Doctor Sukhwinder Kumar Sukhi, chairman container ਤੇ ਵੇਅਰ ਹਾਊਸ ਕਾਰਪੋਰੇਸ਼ਨ ਪੰਜਾਬ ਤੇ ਹਲਕਾ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਔੜ ਵਿਖੇ ਸਕੂਲ ਆਫ ਹੈਪੀਨੈਸ ਗ੍ਰਾਂਟ ਮੁਕੰਮਲ ਹੋਣ ਤੇ ਬਿਲਡਿੰਗ ਨੂੰ ਲੋਕ ਅਰਪਿਤ ਕੀਤਾ ਗਿਆ। ਇਸ ਮੌਕੇ ਸਮੂਹ ਗ੍ਰਾਮ ਪੰਚਾਇਤ ਔੜ ਤੇ ਆਮ ਆਦਮੀ ਪਾਰਟੀ ਦੀ ਟੀਮ ਹਾਜ਼ਰ ਰਹੀ। ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਮਾਹੌਲ ਥੋੜਾ ਉਸ ਵਕਤ ਗਰਮ ਹੋ ਗਿਆ ਜਦੋਂ ਕਸਬਾ ਔੜ ਦੇ ਵਾਸੀਆਂ ਨੇ ਹਲਕਾ ਵਿਧਾਇਕ ਕੋਲ ਮੰਗ ਰੱਖੀ ਕਿ ਗਰਮੀਆਂ ਦੇ ਦਿਨਾਂ ਵਿੱਚ ਇੱਕ ਬੂੰਦ ਵੀ ਪਾਣੀ ਨਹੀਂ ਮਿਲ ਰਿਹਾ। ਕਾਫੀ ਗੱਲਬਾਤ ਹੋਣ ਉਪਰੰਤ ਵਿਧਾਇਕ ਵੱਲੋਂ ਇੱਕ ਹਫ਼ਤੇ ਦਾ ਟਾਈਮ ਲਿਆ ਗਿਆ। ਪਰ ਸੋਚਣ ਦੀ ਗੱਲ ਹੁਣ ਇੱਥੇ ਇਹ ਹੈ ਕਿ ਗਰਮੀ ਦੇ ਦਿਨ ਚੱਲ ਰਹੇ ਨੇ, ਦੂਸਰੇ ਪਾਸੇ ਗਰਮੀ ਬੇਤਹਾਸ਼ਾ ਹੀ ਪੈ ਰਹੀ ਹੈਗੀ ਆ, ਪਰ ਲੋਕ ਹੁਣ ਇੱਕ ਹਫ਼ਤਾ ਜਿਹੜਾ ਆ ਉਹਨਾਂ ਨੂੰ ਹੋਰ ਇੰਤਜ਼ਾਰ ਕਰਨਾ ਪਵੇਗਾ। ਤੁਸੀਂ ਹੀ ਸੋਚੋ, ਪਾਣੀ ਤੋਂ ਬਿਨਾਂ ਜੋ ਜੀਵਨ ਹੈਗਾ ਆ ਉਹ ਜੀਵਨ ਨਹੀਂ ਹੈਗਾ। ਔਰ ਔੜ ਦੇ ਵਾਸੀ ਇੱਥੇ ਪਾਣੀ ਨੂੰ ਤਰਸ ਰਹੇ ਨੇ। ਕੀ ਸਰਕਾਰਾਂ ਹੁਣ ਸਾਨੂੰ ਪਾਣੀ ਨੂੰ ਵੀ ਤਰਸਾਣਗੀਆਂ ਔਰ ਗਰਮੀ ਦੇ ਦਿਨਾਂ ਦੇ ਵਿੱਚ? ਔਰ ਲੋਕਾਂ ਨੇ ਜੋ ਦੱਸਿਆ, ਲੋਕਾਂ ਦੇ ਕਹਿਣ ਮੁਤਾਬਕ ਇਹ ਤੇ ਇੱਕ ਹਫ਼ਤਾ ਹੀ ਦਿੱਤਾ ਗਿਆ ਹੈ, ਪਰ ਇਸ ਤੋਂ ਪਹਿਲਾਂ ਇਹ ਪਾਣੀ ਦੀ ਸਮੱਸਿਆ ਕਾਫੀ ਸਮੇਂ ਤੋਂ ਬਣੀ ਹੋਈ ਹੈ। Nawanshahr Doaba YouTube channel ਦੇ ਉੱਪਰ ਉੱਥੇ ਦੇ ਲੋਕਾਂ ਨੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਕੀ ਕੀ ਕਿਹਾ, ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਪੂਰੀ ਰਿਪੋਰਟ। ਤੇ ਆਪਣੀ ਰਾਏ ਵੀ ਜ਼ਰੂਰ ਦਿਓ ਤੇ ਕਮੈਂਟ ਵੀ ਜ਼ਰੂਰ ਕਰੋ ਕਿ ਜਿਹੜਾ ਪਿੰਡ, ਜਿਹੜਾ ਏਰੀਆ ਗਰਮੀਆਂ ਦੇ ਦਿਨਾਂ ਦੇ ਵਿੱਚ ਪਾਣੀ ਨੂੰ ਤਰਸਦਾ ਹੋਵੇ ਤੇ ਉੱਪਰੋਂ ਇੱਕ ਹਫ਼ਤੇ ਦਾ ਟਾਈਮ ਉਹਨਾਂ ਨੂੰ ਹੋਰ ਦੇ ਦਿੱਤਾ ਜਾਵੇ, ਉੱਥੇ ਦੇ ਲੋਕ ਤੇ ਉੱਥੇ ਦੀਆਂ ਸਰਕਾਰਾਂ ਦਾ ਤੇ ਰੱਬ ਹੀ ਰਾਖਾ ਹੈ। Nawanshahr Doaba YouTube channel ਦੇ ਉੱਪਰ ਤੁਸੀਂ ਕੋਈ ਵੀ ਦੇਣਾ ਚਾਹੁੰਦੇ ਹੋ ਖਬਰ, ਕੋਈ ਵੀ ਕਰਵਾਉਣਾ ਚਾਹੁੰਦੇ ਹੋ ਰਿਪੋਰਟਿੰਗ, ਤਾਂ 98763 79499 ਤੇ ਤੁਸੀਂ ਫੋਨ ਕਰੋ। Nawanshahr Doaba YouTube channel ਤੁਹਾਡਾ ਆਪਣਾ ਚੈਨਲ ਹੈ। ਇੱਥੇ ਅਸੀਂ ਕਰਾਂਗੇ ਹਰ ਖਬਰ, ਹਰ ਰਿਪੋਰਟ ਤੁਹਾਡੇ ਕੋਲ ਆ ਕੇ। ਜੇਕਰ ਤੁਸੀਂ ਕੋਈ ਇਸ਼ਤਿਹਾਰ ਜਾਂ ਐਡਵਰਟਾਈਜ਼ਮੈਂਟ ਦੇਣਾ ਚਾਹੁੰਦੇ ਹੋ ਵਪਾਰ ਸੰਬੰਧੀ, ਉਹ ਵੀ ਤੁਸੀਂ 98763 79499 ਦੇ ਉੱਪਰ ਫੋਨ ਕਰ ਸਕਦੇ ਹੋ। ਪਰ ਬੇਹੱਦ ਹੀ ਇਹ ਗੱਲ ਜਿਹੜੀ ਆ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਕਸਬਾ ਔੜ ਜਿੱਥੇ ਕਿ ਲੋਕ ਪਾਣੀ ਨੂੰ ਤਰਸ ਰਹੇ ਨੇ, ਬੇਹੱਦ ਹੀ ਇਹ ਜਿਹੜੀ ਹੈਗੀ ਆ ਇੱਕ ਗੰਭੀਰ ਵਿਸ਼ਾ ਹੈਗਾ ਆ। ਆਓ ਦੇਖਦੇ ਹਾਂ ਪੂਰੀ report.
Lovleen, Pallavi, Poonam from GPS Aur. Sarabjit and Aastha. ਆ ਜਾਓ। Siddharth, ਆ ਜਾਓ ਪਲੀਜ਼, ਆਪਣੀ ਪਰਫਾਰਮੈਂਸ ਰਿਪੀਟ ਕਰ ਦਿਓ। Very good.
ਕੁੱਤਾ ਅੰਦਰ ਵੜ ਗਿਆ।
ਇਹ ਤੁਸੀਂ ਦੇਖ ਰਹੇ ਹੋ ਕਸਬਾ ਔੜ ਸਰਕਾਰੀ ਪ੍ਰਾਇਮਰੀ ਸਕੂਲ ਤੋਂ। ਇਹ ਤੁਸੀਂ Nawanshahr Doaba YouTube channel ਤੇ ਦੇਖ ਪਾ ਰਹੇ ਹੋ, ਪੰਜਾਬ ਸਿੱਖਿਆ ਕ੍ਰਾਂਤੀ ਵਿਕਾਸ ਕਾਰਜਾਂ ਦਾ ਜਿਹੜਾ ਉਦਘਾਟਨ ਵੀ ਕੀਤਾ ਜਾ ਰਿਹਾ ਆ ਔਰ ਔੜ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੋ ਰਿਹਾ ਆ ਔਰ ਇਸ ਮੌਕੇ ਤੇ ਹਲਕਾ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ MLA ਪਹੁੰਚਣਗੇ ਔਰ ਮੌਕੇ ਦੀਆਂ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ। ਔਰ ਅਸੀਂ ਇੱਕ ਗੱਲ ਦੀ ਮਾਫੀ ਚਾਹਾਂਗੇ, ਕਿਉਂਕਿ ਜੋ ਵੀ ਬੱਚੇ ਜਿਹੜੇ ਆਪਣਾ ਪ੍ਰੋਗਰਾਮ ਪੇਸ਼ ਕਰ ਰਹੇ ਆ, ਉਹਨਾਂ ਦੇ ਪਿੱਛੇ ਮਿਊਜ਼ਿਕ ਲੱਗਾ ਹੁੰਦਾ ਆ, ਕਿਉਂਕਿ ਸਾਡਾ ਰਜਿਸਟਰਡ ਚੈਨਲ ਹੋਣ ਦੇ ਕਰਕੇ ਕਾਪੀਰਾਈਟ ਲੱਗ ਜਾਂਦਾ। ਉਸ ਦੇ ਉੱਪਰ ਅਸੀਂ ਉਹ ਮਿਊਜ਼ਿਕ ਬੰਦ ਕਰਕੇ ਆਪਣਾ ਮਿਊਜ਼ਿਕ ਚਲਾ ਦਈਦਾ ਹੈਗਾ। ਇਸ ਕਰਕੇ ਇਸ ਲਈ ਅਸੀਂ ਖਿਮਾ ਦੇ ਜਾਚਕ ਹਾਂ। ਸੋ ਤੁਸੀਂ ਦੇਖ ਪਾ ਰਹੇ ਹੋ, ਸਕੂਲਾਂ ਦੇ ਬੱਚੇ ਜਿਹੜੇ ਹੈਗੇ ਆ ਔਰ ਪਿੰਡ ਵਾਸੀ ਵੀ ਆ, ਉਹ ਮੌਕੇ ਤੇ ਆਏ ਹੋਏ ਨੇ। ਔਰ ਕਾਕਾ ਬੈਠ ਜਾ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਅਸੀਂ ਤੁਹਾਨੂੰ
ਵਾਅਦਾ ਕੀਤਾ ਸੀ ਕਿ ਜੇ ਤੁਸੀਂ ਸਾਡੀ ਸਰਕਾਰ ਬਣਾ ਦਿਓਗੇ ਤਾਂ ਸਭ ਤੋਂ ਪਹਿਲਾਂ ਸਾਡਾ ਕੰਮ ਜਿਹੜਾ ਹੈਗਾ ਆ, ਉਹ ਸਿੱਖਿਆ ਔਰ ਉਸ ਤੋਂ ਬਾਅਦ ਸਿਹਤ, ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਜਿਹਨੂੰ ਆਪਣੇ ਬੁੱਕਲ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਜਕੜਿਆ ਹੋਇਆ ਨਸ਼ਿਆਂ ਦਾ ਜਿਹੜਾ।
ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਕਿਸੇ ਵੀ ਸੰਸਥਾ ਦਾ ਆਧਾਰ ਉਸ ਦਾ ਬੁਨਿਆਦੀ ਢਾਂਚਾ ਹੁੰਦਾ ਹੈ। ਇਸੇ ਸੋਚ ਨੂੰ ਮੁੱਖ ਰੱਖਦਿਆਂ ਸਾਡੀ ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਸਿੱਖਿਆ ਕ੍ਰਾਂਤੀ ਦੀ ਲਹਿਰ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਬਿਲਡਿੰਗ ਵਿੱਚ ਨੂੰ ਖੂਬਸੂਰਤ ਬਣਾਉਣਾ, ਸਕੂਲਾਂ ਦੇ ਬੁਨਿਆਦੀ ਢਾਂਚੇ ਨੂੰ ਅੱਛਾ ਬਣਾਉਣਾ ਸ਼ਾਮਲ ਹੈ। ਇਸੇ ਲੜੀ ਨੂੰ ਅੱਗੇ ਤੋਰਦਿਆਂ ਅੱਜ ਸਾਡੇ ਗਵਰਨਮੈਂਟ ਪ੍ਰਾਇਮਰੀ ਸਕੂਲ, ਜਿਹਨੂੰ ਕਿ ਸਕੂਲ ਆਫ ਹੈਪੀਨੈਸ ਵੀ ਬਣਾਇਆ ਗਿਆ ਹੈ, ਉਦਘਾਟਨ ਸਮਾਰੋਹ ਰੱਖਿਆ ਗਿਆ ਹੈ। ਮੈਂ ਪਹਿਲਾਂ ਸ਼੍ਰੀ ਸੰਦੀਪ ਕੁਮਾਰ ਜੀ, ਸਾਡੇ ਸੈਂਟਰ ਹੈਡ ਟੀਚਰ ਨੂੰ ਵਧਾਈ ਦੇਵਾਂਗੀ ਕਿ ਉਹਨਾਂ ਦੀ ਮਿਹਨਤ ਔਰ ਯਤਨਾਂ ਕਰਕੇ ਇਹ ਸਕੂਲ ਅੱਜ ਇੱਥੇ ਪਹੁੰਚਿਆ ਹੈ। ਨਾਲ ਹੀ ਉਹਨਾਂ ਦਾ ਸਮੂਹ ਸਟਾਫ ਵੀ ਵਧਾਈ ਦਾ ਪਾਤਰ ਹੈ। So congratulation sir and entire
doctor Sukhwinder Kumar Sukhi ji, MLA Banga, ਔਰ ਉਹਨਾਂ ਦੀ ਸਮੂਹ team, management committee government primary school ਔੜ ਔਰ ਗ੍ਰਾਮ ਪੰਚਾਇਤ ਔੜ ਦੇ ਸਰਪੰਚ ਸਾਹਿਬ ਔਰ ਸਮੂਹ ਮੈਂਬਰ ਸਾਹਿਬਾਨ, ਸਭ ਦਾ ਪਹਿਲਾਂ ਗਵਰਨਮੈਂਟ ਪ੍ਰਾਇਮਰੀ ਸਕੂਲ ਔੜ ਵਿਖੇ ਜੀ ਆਇਆਂ, ਸਵਾਗਤ, welcome. Sir ਜੀ, ਇਹ ਸਕੂਲ ਮੈਂ ਬਹੁਤ ਨੇੜੇ ਦੇਖਿਆ।
ਸਾਲ 2020 ਦੀ ਲਗਭਗ ਸਾਡੇ ਸੰਦੀਪ ਕੁਮਾਰ ਜੀ ਸੈਂਟਰ ਮੁੱਖ ਅਧਿਆਪਕ ਦੇ ਤੌਰ ਤੇ ਇਸ ਸਕੂਲ ਦੇ ਵਿੱਚ ਨਿਯੁਕਤ ਹੋਏ। ਜੋ ਸਰਕਾਰਾਂ ਪਹਿਲਾਂ ਬਿਲਡਿੰਗਾਂ ਵੱਲ ਬਿਲਕੁਲ ਧਿਆਨ ਨਹੀਂ ਸੀ, ਇਨਫਰਾਸਟ੍ਰਕਚਰ ਬਹੁਤ ਹੀ ਘਟੀਆ ਸੀ। ਕਿ ਸਕੂਲ ਦੀ ਨੁਹਾਰ ਬਦਲ ਚੁੱਕੀ ਆ। ਜਿਹੜਾ ਸਕੂਲ ਕਿਸੇ ਸਮੇਂ ਬਿਲਕੁਲ ਬਹੁਤ ਮਾੜੀ ਕੰਡੀਸ਼ਨ 'ਚ ਸੀ, ਅੱਜ ਇਹ ਸਕੂਲ ਦੋ ਮੰਜ਼ਿਲਾ ਸਕੂਲ ਬਣ ਚੁੱਕਾ। ਇਸ ਦੇ ਨਾਲ ਹੀ, ਸ਼ਬਦਾਂ ਦੇ ਨਾਲ ਮੈਂ
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਜੇਕਰ ਤੁਸੀਂ ਸਾਡੀ ਸਰਕਾਰ ਬਣਾ ਦਿਓ ਤਾਂ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਔਰ ਸਾਰਿਆਂ ਦੇ ਲਈ ਸਿਹਤ ਸਹੂਲਤਾਂ ਚੰਗੀਆਂ ਦੇਵਾਂਗੇ। 35 ਲੱਖ ਬੱਚਾ ਇਹਨਾਂ ਸਕੂਲਾਂ 'ਚ ਪੜ੍ਹਦਾ ਔਰ ਪੰਜਾਬ ਦੇ ਵਿੱਚ ਸ਼ਾਇਦ ਹੀ ਕੋਈ ਇੱਦਾਂ ਦਾ ਸਕੂਲ ਹੋਵੇ ਜਿੱਥੇ ਅੱਜ ਬੱਚਿਆਂ ਦੇ ਬੈਠਣ ਲਈ ਡੈਸਕ ਨਾ ਹੋਣ, ਉਹਨਾਂ ਦੇ ਬੈਠਣ ਲਈ ਚੰਗੇ ਕਮਰੇ ਨਾ ਹੋਣ, ਉਹਨਾਂ ਦੇ ਬਾਥਰੂਮ ਦਾ ਧਿਆਨ ਰੱਖਿਆ ਗਿਆ, ਚਾਰ ਦੀਵਾਰੀਆਂ ਦਾ ਧਿਆਨ ਰੱਖਿਆ ਗਿਆ। ਤਾਂ ਸਮਝਦਾ ਕਿ ਜੇ ਬੱਚਾ ਕੰਫਰਟੇਬਲ ਹੈ, ਫਿਰ ਉਹਦਾ ਮਨ ਪੜ੍ਹਾਈ 'ਚ ਵੀ ਲੱਗੇਗਾ। ਮੇਰੇ ਨਾਲ ਅੱਜ ਅਫਸਰ ਸਾਹਿਬਾਨ ਵੀ ਆਏ, ਬੀਡੀਓ ਸਾਹਿਬ ਸ਼੍ਰੀ ਹੇਮਰਾਜ ਜੀ, ਇੱਥੋਂ ਦੇ ਪੁਲਿਸ ਦੇ ਇੰਚਾਰਜ ਵੀ ਆਏ। ਇਹਨਾਂ ਦਾ ਮਕਸਦ ਅੱਜ ਅਸੀਂ ਇਕੱਲਾ ਹੀ ਇਸ ਸਕੂਲ ਦਾ ਉਦਘਾਟਨ ਨਹੀਂ ਹੈਗਾ ਇਸ ਚੀਜ਼ਾਂ ਦਾ, ਅਸੀਂ ਨਾਲ ਨਾਲ ਇਹਦਾ ਇੱਕ ਬਹਾਨਾ ਸੀ ਤੁਹਾਡੇ ਵਿੱਚ ਆਉਣ ਦਾ। ਔੜ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਸ ਤਰ੍ਹਾਂ ਦਾ ਮਾਹੌਲ ਸੋਚ ਸਕਦੇ ਹਾਂ ਕਿ ਅਸੀਂ ਇੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਨਸ਼ਾ ਮੁਕਤ ਕਰ ਸਕੀਏ।
ਇੱਕ ਸਮਾਨ ਹੈ, ਉਹ ਮਿਲ ਨਹੀਂ ਰਿਹਾ ਜੀ, ਅਸੀਂ ਲੁਧਿਆਣੇ ਤੱਕ ਜਾ ਰਹੇ ਹਾਂ।
ਛੋਟਾ ਮੋਟਾ ਸਮਾਨ ਆ ਸਰ ਜੀ।
ਉਹ ਹੈਗਾ ਸਮਾਨ ਲਿਖ ਕੇ ਦਿੱਤਾ ਹੀ ਨਹੀਂ। ਕਨੈਕਸ਼ਨ ਤਾਂ ਹੋ ਜਾਣਾ।
ਜੇ ਪ੍ਰਾਈਵੇਟ ਹੋਵੇ ਤਾਂ 1 ਮਿੰਟ 'ਚ ਹੋ ਜਾਣਾ। ਇਹ ਗਵਰਨਮੈਂਟ ਦਾ ਕੰਮ ਸਰ, ਕਈ ਸਕੂਲ ਨਹੀਂ ਮਿਲਦੇ।
ਕਿੱਥੇ ਸਰਪੰਚ ਸਾਹਿਬ? ਸਰ ਜੀ, ਨਹੀਂ ਮਿਲ ਰਿਹਾ, ਨਹੀਂ ਮਿਲ ਰਿਹਾ ਜੀ ਉਹ। ਅੱਛਾ। ਹਾਂਜੀ, ਕਈ ਜਗ੍ਹਾ ਤੇ ਭੇਜੇ ਉਹ, ਸੈਕਟਰੀ ਸਾਹਿਬ ਕੋਲ ਵੀ ਹੈਗੀ ਹੈ ਜੀ ਰਿਪੋਰਟ।
ਸਮਾਨ ਵੀ ਹੁਣੇ ਲਿਖ ਕੇ ਦਿੱਤਾ ਜੀ ਥੋੜਾ ਜਿਹਾ।
ਹਾਂਜੀ, ਹਾਂਜੀ, ਕਈ ਜਗ੍ਹਾ ਤੇ ਭੇਜਿਆ ਜੀ ਜਲੰਧਰ ਅਸੀਂ ਫੈਕਟਰੀਆਂ 'ਚ।
ਪਹਿਲਾਂ ਗੱਲ ਤਾਂ ਟੈਂਕੀ ਦੀ ਹੈ, ਟੈਂਕੀ ਲਈ।
ਮੋਟਰ ਦੀ ਗੱਲ ਚੱਲਦੀ ਹੈ, ਉਹ ਮੋਟਰ ਕਾਹਦੇ ਨਹੀਂ ਚੱਲਦੀ ਹੁਣ ਨਾਲੇ ਹੀ? ਟੈਂਕੀ ਤੋਂ ਬਾਅਦ ਹੀ ਮੋਟਰ ਤੇ ਚੱਲੇ।
ਮਿਲ ਵੀ ਜਾਊ ਜਾਂ ਨਹੀਂ, ਜੇ ਜਲੰਧਰ ਮਿਲ ਗਿਆ ਫੇਰ ਤਾਂ।
ਹਾਂਜੀ।
ਪਤਾ ਨਹੀਂ ਉਹ ਇਹਨਾਂ ਨੂੰ ਵੀ ਨਹੀਂ ਮਿਲਦਾ ਜੀ ਕਿਸੇ ਨੂੰ।
ਨਹੀਂ ਮਿਲਿਆ ਸਰ ਜੀ, ਜਲੰਧਰ ਤੱਕ ਦੋ ਤਿੰਨ ਦੁਕਾਨਦਾਰਾਂ ਕੋਲ, ਵੱਡੀਆਂ ਵੱਡੀਆਂ ਫੈਕਟਰੀਆਂ 'ਚ ਸਮਾਨ ਆ ਜੀ, ਇੱਕ ਮੋਟਰ ਜੋੜਨੇ ਵਾਲਾ।
ਇਦਾਂ ਦਾ ਜਿਹੜਾ ਕਿਤੇ ਬਾਹਰੋਂ ਆਉਣਾ?
ਨਹੀਂ ਜੀ, ਫੈਕਟਰੀਆਂ ਦੇ ਵਿੱਚੋਂ ਲਾਗਤ ਘੱਟ ਕਰਕੇ ਨਾ, ਲਾਗਤ ਘੱਟ ਕਰਕੇ। ਸਰ ਜੀ, ਉਹ 20 ਦੀ ਮੋਟਰ ਵੱਡੀ ਆ ਸਰ ਜੀ, ਉਹਦਾ ਸਮਾਨ ਆਮ ਨਹੀਂ ਮਿਲ ਰਿਹਾ ਜੀ।
ਚਲੋ ਕਰੋ ਇਹਦਾ ਅਪਡੇਟ।
ਹਾਂਜੀ, ਭੇਜੀ ਆ ਜੀ ਜਲੰਧਰ, ਦੋ ਤਿੰਨ ਜਗ੍ਹਾ ਤੇ ਭੇਜੇ ਆ ਜੀ।
ਹਾਂ, ਮੈਨੂੰ ਪਤਾ ਜੀ।
ਦੇਖਿਓ ਜੀ।
ਮੈਂ ਬੁਲਾਉਣਾ ਚਾਹਾਂਗੀ ਡਾਕਟਰ ਢਾਂਡਾ ਜੀ, ਪਲੀਜ਼ ਮੰਚ ਤੇ ਆ ਕੇ।
ਰਹਿਣ ਦਿਓ ਜੀ ਹੁਣ।
ਚਲੋ ਰਹਿਣ ਦਿਓ ਜੀ।
ਔੜ
ਸਤਨਾਮ ਜੀ।
ਸਾਡੇ ਦਾਨੀ ਸੱਜਣ ਐਸਡੀਓ ਸਾਹਿਬ ਜੀ ਐਨਆਰਆਈ ਨੇ, ਬਟ ਇੱਥੇ ਹਾਜ਼ਰ ਮੈਡਮ ਨਿਸ਼ਾ ਕੱਕੜ।
ਮਾਸਟਰ ਜੀ ਆਇਓ, ਸਰ ਜੀ।
ਤੁਹਾਡਾ ਸਭ ਦਾ ਬਹੁਤ ਬਹੁਤ।
ਅੱਛਾ, ਤੁਸੀਂ ਇੱਥੇ ਹੀ ਕੰਮ ਕਰਦੇ ਹੋ?
ਹਾਂਜੀ ਸਰ ਜੀ, ਗਰਮੀਆਂ ਦੇ ਦਿਨ ਨੇ ਔਰ ਔੜ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਇੱਕ ਸਮੱਸਿਆ ਹੈ ਜੋ ਪਿੱਛੇ ਲੋਕਾਂ ਨੇ ਦੱਸੀ ਆ, ਤੇ ਇੱਥੇ ਜਿਹੜਾ ਪਾਣੀ ਨਹੀਂ ਆ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦਾ ਦੇਖੋ, ਜਿਹੜਾ ਇੱਕ ਪਹਿਲਾਂ ਆਲਰੇਡੀ ਮੋਟਰ ਲੱਗੀ ਹੈ ਇੱਥੇ, ਟੈਂਕੀ ਹੈਗੀ ਆ, ਦੂਸਰੀ ਜਿਹੜੀ ਘਾਟ ਕਰਕੇ ਹੀ ਦੂਸਰੀ ਦਾ ਬੋਰ ਕਰਾਇਆ। ਉਹ ਮੈਨੂੰ ਲੱਗਦਾ ਕਿ ਅੱਜ ਬੀਡੀਓ ਸਾਹਿਬ ਵੀ ਸੀ, ਸੈਕਟਰੀ ਸਾਹਿਬ ਵੀ ਸੀ, ਮੈਨੂੰ ਲੱਗਦਾ ਇਸ ਹਫਤੇ ਉਹ ਚੱਲ ਪਏਗਾ, ਕਿਉਂਕਿ ਬੋਰ ਵੀ ਹੋ ਚੁੱਕਾ ਆ, ਮੋਟਰ ਵੀ ਲੱਗ ਗਈ ਆ। ਸਿਰਫ ਤੇ ਸਿਰਫ ਉਹਨੂੰ ਇੱਕ ਪਾਰਟ ਕਰਕੇ ਜਿਹੜਾ ਬਾਈ ਚਾਂਸ ਨਹੀਂ ਮਿਲਿਆ।